Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਪਹੁੰਚੇ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਮਾਂ ਮੈਦਾਨ ਵਾਲੀ ਦਾ, ਜਿਹੜੀ ਮੈਦਾਨ ਵਾਲੀ ਆ, ਉਹਦਾ ਜਿਹੜਾ ਚਮੁੱਖਾ ਦੀਵਾ ਦੀਵਾਲੀ ਦੀ ਰਾਤ ਦੇਣਾ ਤੁਸੀਂ। ਇਹ ਜਿਹੜਾ ਮਾਂ ਮਦਾਨਣ ਦਾ ਚਮੱਖਾ ਦੀਵਾ ਆ, ਇਹ ਸਾਰੇ ਵਿਗੜੇ ਕੰਮ ਬਣਾਉਂਦਾ, ਸਾਰੇ ਕੰਮ ਰਾਸ ਕਰਦਾ ਔਰ ਜਿਹੜੇ ਵੀ ਕੰਮ ਹੈ ਮਹਾਮਾਈ ਤੋਂ ਤੁਸੀਂ ਲੈ ਸਕਦੇ ਹੋ। ਸਿਰਫ ਦੀਵਾਲੀ ਵਾਲੀ ਰਾਤ ਵਾਸਤੇ ਇਹ ਵੀਡੀਓ ਆ ਤੇ ਜਿਹੜਾ ਜੋ ਕਰਕੇ ਦੀਵਾਲੀ ਦਾ ਮਹੀਨਾ ਚੱਲਣ ਡਿਆ, ਵੀਡੀਓ ਇਸ 'ਤੇ ਬਹੁਤ ਬਣਨੀ ਹੈ। ਦੀਵਾਲੀ ਉੱਤੇ ਬਹੁਤ ਪ੍ਰਯੋਗ ਦੱਸਣੇ ਅਸੀਂ, ਸੋ ਇਸ ਕਰਕੇ ਅਸੀਂ ਪਹਿਲਾਂ ਹੀ ਦੱਸਣੇ ਸ਼ੁਰੂ ਕਰਤੇ ਤਾਂ ਕਿ ਤੁਸੀਂ ਸਾਰੇ ਇਸ ਦਾ ਪ੍ਰਯੋਗ ਸਮੇਂ ਸਿਰ ਕਰ ਲਓ। ਜਿਹੜਾ ਤੁਹਾਨੂੰ ਚੰਗਾ ਲੱਗੇ ਤੁਸੀਂ ਕਰ ਲਓ। ਤਾਂ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਚੈਨਲ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਤਾਂ ਦੋਸਤੋ, ਇਹ ਜਿਹੜਾ ਚਮੁੱਖਾ ਦੀਵਾ ਆ ਮਾਂ ਮੈਦਾਨ ਵਾਲੀ ਦਾ, ਇਹ ਚਮੁੱਖਾ ਦੀਵਾ ਬੜੇ ਕੰਮ ਕਰਦਾ। ਸੋ ਆਪਾਂ ਦੇਖਿਆ ਹੋਣਾ ਬਹੁਤ ਸਾਰੇ ਲੋਕ ਚਮੁੱਖਾ ਦੀਵਾ ਰੱਖਦੇ ਆ ਚੌਂਕ ਦੇ ਵਿੱਚ, ਠੀਕ ਹੈ। ਚਮੱਖਾ ਦੀਵਾ ਰੱਖਣ ਦੇ ਨਾਲ ਆਪਾਂ ਰੱਖ ਤਾਂ ਦਿੰਨੇ ਆ, ਸਾਨੂੰ ਉਹਦਾ ਮਤਲਬ ਨਹੀਂ ਪਤਾ ਹੁੰਦਾ ਕਿ ਕਿਉਂ ਰੱਖਿਆ ਜਾਂਦਾ। ਕੋਈ ਲੋਕ ਕਹਿੰਦੇ ਆ ਕਿ ਟੂਣਾ ਕਰਦਾ ਵੀ ਬੰਦਾ, ਕੋਈ ਕਹਿੰਦਾ ਕੁਛ ਕਰਦਾ, ਕੋਈ ਕਹਿੰਦਾ ਕੁਛ ਕਰਦਾ, ਪਰ ਨਹੀਂ, ਇਹ ਜਿਹੜਾ ਮਾਂ ਮਦਾਨਣ ਦਾ ਚੁਰਾਹੇ ਵਿੱਚ ਜਿਹੜੀ ਮੈਦਾਨਾਂ ਵਾਲੀ ਦੀ ਮਾਤਾ ਦੇ ਨਾਂ ਦਾ ਜਿਹੜਾ ਦੀਵਾ ਰੱਖਿਆ ਜਾਂਦਾ ਚੁਰਾਹੇ ਦੇ ਵਿੱਚ, ਉਹ ਸੁੱਖ ਸਮਰਿੱਧੀ ਲੈਣ ਵਾਸਤੇ, ਸੁੱਖ ਸੁਵਿਧਾਵਾਂ ਲੈਣ ਵਾਸਤੇ ਹੁੰਦਾ ਆ, ਠੀਕ ਹੈ। ਤਾਂ ਕਿ ਚਮੱਖਾ ਦੀਵਾ ਜਿਹੜਾ ਉੱਥੇ ਬਾਲਿਆ ਜਾਂਦਾ ਜਦੋਂ ਮਾਂ ਦਾ, ਉਹ ਇਸ ਕਰਕੇ ਬਾਲਿਆ ਜਾਂਦਾ ਆ ਕਿ ਸਾਡੇ ਸਾਰੇ ਕੰਮ ਰਾਸ ਹੋ ਜਾਣ, ਸਾਡੇ 'ਤੇ ਕੋਈ ਵੀ ਇੱਲ ਬਲਾ, ਕੋਈ ਵੀ ਚੀਜ਼ ਸਾਡੇ ਉੱਤੇ ਅਸਰ ਨਾ ਕਰੇ। ਸਾਲ ਪੂਰਾ ਇਹ ਜਿਹੜਾ ਪ੍ਰਯੋਗ ਇੱਕ ਦਿਨ ਕਰਨ ਦੇ ਨਾਲ, ਇੱਕ ਦੀਵਾ ਜਿਹੜਾ ਦੀਵਾਲੀ ਦੀ ਰਾਤ ਦੇਣਾ ਤੇ ਪੂਰੇ ਸਾਲ ਦਾ ਇਹਦਾ ਫਲ ਮਿਲਦਾ ਆ। ਪੂਰੇ ਇੱਕ ਸਾਲ ਇਹਦਾ ਜਿਹੜਾ ਪ੍ਰਯੋਗ ਹੈ, ਲਾਭ ਆ, ਇਹ ਮਿਲਦਾ ਹੀ ਮਿਲਦਾ ਆ। ਇੱਕ ਸਾਲ ਦੇ ਲਈ ਮਾਂ ਰੱਖਿਆ ਕਰਦੀ ਆ, ਪੂਰੇ ਸਾਲ ਤੁਹਾਡੇ ਉੱਤੇ ਮਿਹਰ ਭਰਿਆ ਹੱਥ ਰੱਖੇਗੀ, ਤੁਹਾਡੀ ਬਰਕਤ ਦੇ ਵਿੱਚ, ਤੁਹਾਡੀ ਕਮਾਈਆਂ ਦੇ ਵਿੱਚ ਤੁਹਾਡੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵਾਰ ਜਿਹੜਾ ਉਹ ਨਹੀਂ ਚੱਲਦਾ। ਤਾਂ ਦੋਸਤੋ, ਬਹੁਤ ਘੱਟ ਲੋਕ ਜਾਣਦੇ ਸੀ ਇਸ ਗੱਲ ਨੂੰ। ਅਸੀਂ ਅੱਜ ਤੁਹਾਨੂੰ ਇਸ ਗੱਲ ਨੂੰ ਜਾਣੂ ਕਰਾ ਦਿੱਤਾ ਹੈ ਕਿ ਜਿਹੜਾ ਚਮੱਖਾ ਦੀਵਾ, ਉਹਦੇ ਵਿੱਚ ਵਹਿਮ ਨਹੀਂ ਕਰਨ ਦੀ ਲੋੜ। ਜਿਹੜਾ ਚੁਰਾਹੇ 'ਤੇ ਰੱਖਿਆ ਜਾਂਦਾ ਹੈ, ਉਹ ਬਹੁਤ ਸੁੱਖ ਸਮਰਿੱਧੀ ਦੇਣ ਵਾਲਾ ਆ। ਤੁਸੀਂ ਵੀ ਇਸ ਦੀਵਾਲੀ, ਜਿਹੜੀ ਇਹ ਦੀਵਾਲੀ ਆ ਰਹੀ ਹੈ, ਘਰ ਦੇ ਵਿੱਚ ਜਦੋਂ ਤੁਸੀਂ ਦੀਪਮਾਲਾ ਕਰ ਲਓ, ਘਰੇ ਪੂਜਾ ਕਰ ਲਓ, ਫਿਰ ਮਾਂ ਮੈਦਾਨ ਵਾਲੀ ਦਾ ਜਿਹੜਾ ਇੱਕ ਦੀਵਾ ਚੁਰਾਹੇ ਦੇ ਉੱਤੇ ਤੁਸੀਂ ਰੱਖਣ ਜਾਣਾ, ਜਿਹੜਾ ਚਮੱਖਾ ਦੀਵਾ ਰੱਖਿਆ ਜਾਂਦਾ। ਤਾਂ ਦੋਸਤੋ, ਜਿਹੜਾ ਉਹ ਚਮੱਖਾ ਦੀਵਾ ਆ, ਉਹ ਚਮੱਖਾ ਦੀਵਾ ਚਾਰ ਰਾਹਾਂ ਨੂੰ ਖੋਲ੍ਹਦਾ ਆ ਔਰ ਚਾਰ ਰਾਹਾਂ ਤੋਂ, ਚਾਰੇ ਰਸਤਿਆਂ ਤੋਂ ਜਿਹੜੀ ਬਰਕਤ ਹੈ ਉਹ ਵਧਾਉਂਦਾ ਆ, ਠੀਕ ਹੈ। ਹਰ ਥਾਂ ਤੋਂ ਚਾਰ ਪਾਸੋਂ ਜਿਹੜੀ ਬਰਕਤ ਆਉਂਦੀ ਹੈ, ਚਾਰ ਪਾਸੋਂ ਕੋਈ ਵੀ ਤੁਹਾਡੇ ਉੱਤੇ ਜਿਹੜੀ ਤੰਤਰ ਵਿੱਦਿਆ ਉਹ ਚੱਲਦੀ ਨਹੀਂ, ਕੋਈ ਵੀ ਤੁਹਾਡੇ 'ਤੇ ਵਾਰ ਨਹੀਂ ਕਰ ਸਕਦਾ। ਜਿਹੜਾ ਚਮੱਖਾ ਦੀਵਾ ਜਿਹੜਾ ਤੁਸੀਂ ਚੁਰਾਹੇ 'ਤੇ ਰੱਖਿਆ ਜਾਊਗਾ ਦੀਵਾਲੀ ਵਾਲੀ ਰਾਤ। ਤਾਂ ਦੋਸਤੋ, ਇਸ ਵੀਡੀਓ ਨੂੰ ਕੋਸ਼ਿਸ਼ ਕਰਿਓ ਬਹੁਤ ਅੱਗੇ ਤੋਂ ਅੱਗੇ ਭੇਜਣ ਦੀ, ਕਿਉਂ ਕਰਕੇ ਬਹੁਤ ਲੋਕ ਬਹੁਤ ਘੱਟ ਜਾਣਦੇ ਇਸ ਚੀਜ਼ ਬਾਰੇ। ਜਿਨ੍ਹਾਂ ਨੂੰ ਪਤਾ ਉਹ ਤਾਂ ਚਲੋ ਸਮਝਦੇ ਆ ਗੱਲ ਨੂੰ, ਜਿਹੜੇ ਨਹੀਂ ਉਹ ਇਸ ਵੀਡੀਓ ਦੇ ਨਾਲ ਫਾਇਦਾ ਲੈ ਸਕੇ। ਸੋ ਦੋਸਤੋ, ਮੈਦਾਨ ਵਾਲੀ ਮਾਤਾ ਜਿਹੜੀ ਹੈ ਬਹੁਤ ਦਿਆਲੂ ਮਾਤਾ ਹੈ, ਬਹੁਤ ਖੁਸ਼ ਹੋ ਕੇ ਦਿੰਦੀ ਹੈ ਔਰ ਸਾਰੇ ਕਹਿ ਲਓ ਕਿ ਇਲਮ ਰੋਕ ਦਿੰਦੀ ਹੈ, ਇਹ ਸਾਰੇ ਰਸਤੇ ਇਹਦੇ ਤੋਂ ਹੀ ਖੁੱਲ੍ਹਦੇ ਆ। ਤਾਂ ਦੋਸਤੋ, ਹੁਣ ਤੁਸੀਂ ਤੁਹਾਨੂੰ ਵੀ ਚੰਗੀ ਤਰ੍ਹਾਂ ਦੱਸ ਦਈਏ ਵੀ ਚਮੱਖਾ ਦੀਵਾ ਰੱਖਣਾ ਕਿੱਦਾਂ ਆ, ਕਿਸ ਤਰੀਕੇ ਦੇ ਨਾਲ ਰੱਖਣਾ ਆ। ਸਰ੍ਹੋਂ ਦੇ ਤੇਲ ਦਾ ਦੀਵਾ ਲੱਗਣਾ ਆ, ਜਿਹੜਾ ਚਮੱਖਾ ਮਿੱਟੀ ਦਾ ਦੀਵਾ ਲੈਣਾ ਤੁਸੀਂ, ਇੱਥੇ ਕੋਈ ਆਟੇ ਦਾ ਨਹੀਂ, ਕੋਈ ਕੁਛ ਨਹੀਂ, ਮਿੱਟੀ ਦਾ ਦੀਵਾ ਲੈਣਾ। ਮਿੱਟੀ ਦਾ ਦੀਵਾ ਲੈ ਲੈਣਾ, ਉਹਦੇ ਵਿੱਚ ਚਾਰ ਖੜੀਆਂ ਚਾਰ ਜੋਤਾਂ ਪਾ ਲੈਣੀਆਂ। ਚਾਰ ਜੋਤਾਂ ਪਾ ਕੇ ਤੁਸੀਂ ਜਿਹੜਾ ਚੁਰਾਹੇ ਦੇ ਉੱਤੇ ਪਹੁੰਚਣਾ ਆ, ਚੁਰਾਹੇ 'ਤੇ ਜਾ ਕੇ ਉਹਨੂੰ ਜਲਾਉਣਾ ਆ, ਠੀਕ ਹੈ। ਦੀਵਾ ਜਦੋਂ ਜਲਾਉਣਾ ਆ, ਇਹ ਨਹੀਂ ਕਿ ਤੁਸੀਂ ਉੱਦਾਂ ਹੀ ਦੀਵਾ ਲਾ ਕੇ ਆ ਗਏ ਅਤੇ ਉਹ ਦੀਵਾ ਉੱਦਾਂ ਹੀ ਪਿਆ ਰਹਿ ਜਾਣਾ, ਉਹਦਾ ਕੋਈ ਲਾਭ ਵੀ ਨਹੀਂ ਹੋਣਾ, ਠੀਕ ਹੈ। ਚੁਰਾਹੇ ਉੱਤੇ ਜਦੋਂ ਦੀਵਾ ਲਾਉਣ ਜਾਣਾ ਆ, ਉਹਦੇ ਨਾਲ ਸਾਰੇ ਜਿਹੜੇ ਕੰਮ ਆ ਰਾਸ ਮਾਤ ਨੇ ਮਾਤਾ ਨੇ ਕਰਨੇ ਆ। ਜਦੋਂ ਚੁਰਾਹੇ 'ਤੇ ਦੀਵਾ ਰੱਖਣਾ, ਥੋੜ੍ਹੇ ਜਿਹੇ ਉੱਤੇ ਕਾਲੇ ਤਿਲ ਲੈ ਲੈਣੇ ਆ, ਠੀਕ ਹੈ। ਕਾਲੇ ਤਿਲ ਪਾਉਣੇ ਆ ਅਤੇ ਤੁਸੀਂ ਨਾਲ ਉਹਦੇ ਨਾਲ ਮਠਿਆਈ ਵੀ ਰੱਖਣੀ ਆ, ਠੀਕ ਹੈ। ਭੋਗ ਵੀ ਦੇਣਾ ਮਾਤਾ ਨੂੰ, ਇਕੱਲਾ ਦੀਵਾ ਨਹੀਂ ਚੱਲਣਾ ਇਹ 'ਚ, ਚਰਕ ਚਮੱਖਾ ਦੀਵਾ ਰੱਖਣਾ ਅਤੇ ਉੱਥੇ ਮਾਂ ਮੈਦਾਨ ਵਾਲੀ ਨੂੰ ਯਾਦ ਕਰਨਾ, ਹੇ ਮਾਤਾ ਮਦਾਨਣ, ਹੇ ਮਾਂ ਮੈਦਾਨ ਵਾਲੀ, ਜਿੰਨੇ ਵੀ ਮੇਰੇ ਕੰਮ ਰਾਸ ਤੂੰ ਹੀ ਕਰਨੇ ਆ ਮਾਂ, ਮੇਰੇ ਸਾਰੇ ਸੰਕਟ ਔਖੀਆਂ ਘੜੀਆਂ ਦੇ ਵਿੱਚ, ਮੇਰੀਆਂ ਹਰ ਮੁਸ਼ਕਿਲਾਂ ਦੇ ਵਿੱਚ ਮੈਨੂੰ ਜਿੱਥੇ ਵੀ ਮੈਂ ਭੀੜ ਪਊਗੀ ਤੂੰ ਮੈਨੂੰ ਉੱਥੋਂ ਬਚਾਉਣਾ, ਔਰ ਜਿੰਨੀਆਂ ਸਾਡੀਆਂ ਸਾਰੇ ਪਾਸੋਂ ਜਿਹੜੀਆਂ ਬਰਕਤਾਂ ਤੂੰ ਵਧਾਉਣੀਆਂ ਮਾਤਾ। ਤੁਸੀਂ ਮਹਾਂਮਾਈ ਨੂੰ ਕਹਿ ਕੇ ਉੱਥੇ ਦੀਵਾ ਚਲਾ ਦੇਣਾ। ਦੀਵਾ ਚਲਾ ਤਾ, ਤਿਲ ਪਾ ਤੇ, ਉਸੇ ਸਮੇਂ ਤੁਸੀਂ ਮਿਠਾਈ ਦਾ ਕੋਈ ਵੀ, ਚਾਹੇ ਤੁਸੀਂ ਭਾਵੇਂ ਇੱਕ ਗੁਲਾਬ ਜਾਮਣ ਜ਼ਰੂਰ ਲੈ ਕੇ ਜਾਓ ਜਾਂ ਲੱਡੂ ਲੈ ਕੇ ਜਾਓ, ਕੁਛ ਵੀ ਕਰ ਤੁਸੀਂ ਦੋ ਲੱਡੂ ਰੱਖ ਦਿਓ ਜਾਂ ਦੋ ਗੁਲਾਬ ਜਾਮਣਾ ਜ਼ਰੂਰ ਰੱਖ ਦਿਓ ਮਾਂ ਮੈਦਾਨ ਵਾਲੀ ਦੇ ਨਾਂ ਦੀਆਂ। ਜਦੋਂ ਤੁਸੀਂ ਯਕੀਨ ਮੰਨਿਓ ਇਹ ਪ੍ਰਯੋਗ ਕਰ ਦਿੱਤਾ, ਤੁਸੀਂ ਇਹਦਾ ਰਿਜ਼ਲਟ ਆਪ ਦੇਖੋਗੇ, ਤੁਹਾਡਾ ਜਿਹੜੀ ਬਰਕਤ ਆ ਉਹ ਕਿੱਦਾਂ ਵਧਣੀ ਸ਼ੁਰੂ ਹੋ ਜਾਏਗੀ, ਕਿੱਦਾਂ ਪੈਣੀ ਸ਼ੁਰੂ ਹੋ ਜਾਏਗੀ, ਔਰ ਇਹਦਾ ਲਾਭ ਤੁਹਾਨੂੰ ਹਰ ਸਾਲ ਜਿਹੜਾ ਪੂਰੇ ਸਾਲ ਮਿਲੇਗਾ। ਤਾਂ ਦੋਸਤੋ, ਮੈਂ ਇਹੀ ਵੀਡੀਓ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਸੀ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਕਰ ਦੇਣਾ। ਜੈ ਪੀਰਾਂ।